ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਗਰੇਜ਼ ਸਿੰਘ ਸੈਂਸਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ water warriors panjab ਤੋਂ ਜਿਹੜੇ ਵੀਰ ਸੇਵਾ ਲੈ ਕੇ ਆਏ ਆ ਮੈਡੀਸਨ ਦੀ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਇਹ ਪਹਿਲੀ ਸੰਸਥਾ ਜਿਹੜੀ ਸਾਡੇ ਕੋਲ ਇੱਥੇ ਪਹੁੰਚੀ ਆ। ਸੋ ਸਾਰੇ ਸ਼ਹਿਜ਼ਾਦਾ ਪਿੰਡ, ਜੱਟਾਂ ਪਿੰਡ, ਕਮਾਲਪੁਰ ਦੇ ਜਿਹੜੇ ਸਾਰੇ ਇੱਧਰ ਡੇਰੇ ਆ, ਸਾਰਿਆਂ ਡੇਰਿਆਂ ਦੇ ਉੱਤੇ ਜਾ ਕੇ ਆਏ ਆ ਤੇ ਇਹਨਾਂ ਵੀਰਾਂ ਨੇ, ਭੈਣਾਂ ਨੇ ਸਾਰੇ ਥਾਂ ਸੇਵਾ ਜਿਹੜੀ ਉਹ ਪਹੁੰਚਾਈ ਹੈ। ਸੋ ਇਹਨਾਂ ਦਾ ਬਹੁਤ ਧੰਨਵਾਦ ਵੀ ਕਰਦੇ ਹਾਂ ਤੇ ਇਹ ਵੀ ਕਹਿੰਦੇ ਆ ਕਿ ਹੁਣ ਜਿਹੜਾ ਅਜੇ ਤੇ ਪਾਣੀ ਇੱਥੇ ਹੈਗਾ, ਜਦੋਂ ਪਾਣੀ ਲੱਥਾ ਉਦੋਂ ਇੱਥੇ ਕੁਝ ਬਿਮਾਰੀਆਂ ਫੈਲਣਗੀਆਂ, ਉਦੋਂ ਬਾਅਦ 'ਚ ਇਹਨਾਂ ਸਾਰੇ ਵੀਰਾਂ ਨੂੰ ਜਿਹੜੇ ਇੱਥੇ ਰਹਿੰਦੇ ਲੋਕ, ਇਹਨਾਂ ਨੂੰ ਲੋੜ ਪੈਣੀ ਹੈ ਦਵਾਈਆਂ ਦੀ। ਸੋ ਇਹਨਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਦੁਬਾਰਾ ਵੀ ਇੱਥੇ ਆ ਕੇ ਤੇ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ। ਸੋ ਭੈਣ ਜੀ ਨੇ ਨਾਲ ਹਰਜੋਤ ਕੌਰ ਜੀ, ਸੋ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਭੈਣ ਜੀ, ਦੱਸਿਓ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੋਤ ਕੌਰ ਲੁਧਿਆਣਾ ਤੋਂ। ਬੇਸਿਕਲੀ ਅਸੀਂ water warrior panjab ਜਿਹੜਾ ਪਿਛਲੇ 1.5-2 ਸਾਲ ਤੋਂ ਰਨ ਕਰ ਰਹੇ ਹਾਂ। ਹਰੇਕ ਐਤਵਾਰ ਨੂੰ ਤੁਹਾਨੂੰ ਪਤਾ ਹੋਊਗਾ ਵੀ ਅਸੀਂ ਦਰਿਆਵਾਂ ਦੀ ਸਫਾਈ ਕਰਦੇ ਸੀਗੇ, ਲੋਕਾਂ ਨੂੰ ਰੋਕਦੇ ਸੀ ਕਿ ਦਰਿਆਵਾਂ 'ਚ ਗੰਦ ਨਾ ਪਾਓ, ਕੂੜਾ ਕਰਕਟ ਨਾ ਸੁੱਟੋ, ਵੱਧ ਤੋਂ ਵੱਧ ਦਰਖਤ ਲਗਾਓ, ਪਲਾਂਟੇਸ਼ਨ ਵੀ ਕੀਤੀ ਆ। ਠੀਕ ਹੈ, ਹੁਣ ਇੱਕ ਮੁਸੀਬਤ ਆਈ ਆ ਆਪਣੇ ਪੰਜਾਬ 'ਤੇ ਅਤੇ ਆਪਾਂ ਪੰਜਾਬ ਦੇ ਨਾਲ ਖੜ੍ਹੇ ਹਾਂ। ਅਤੇ ਇਸ ਮੁਸੀਬਤ ਦੀ ਘੜੀ ਦੇ ਵਿੱਚ ਅਸੀਂ ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਹਾਂ। ਮੇਰੇ ਨਾਲ ਮੇਰੇ ਵੀਰ ਭੈਣਾਂ ਹੈਗੇ ਨੇ ਜਿਹੜੇ, ਮੈਂ ਜਿਵੇਂ ਲੁਧਿਆਣਾ ਤੋਂ ਆਈ ਹਾਂ, ਮੋਗਾ ਤੋਂ ਹੈਗੇ ਨੇ, ਅੰਮ੍ਰਿਤਸਰ ਤੋਂ, ਜਲੰਧਰ ਤੋਂ, ਅਲੱਗ-ਅਲੱਗ ਥਾਵਾਂ ਤੋਂ, ਚੰਡੀਗੜ੍ਹ ਤੱਕ ਤੋਂ ਹਰ ਕੋਈ ਆਇਆ, ਹਰ ਕੋਈ ਸੇਵਾ ਲਈ ਆਇਆ ਇੱਥੇ। ਠੀਕ ਹੈ, ਅਤੇ ਆਪਾਂ ਹਰੇਕ ਏਰੀਏ ਦੇ ਵਿੱਚ ਮਦਦ ਕਰਨ ਦੀ ਟਰਾਈ ਕਰ ਰਹੇ ਹਾਂ ਜਿਹੜੇ ਲੋੜਵੰਦ ਲੋਕ ਹੈਗੇ ਨੇ। ਜਿਵੇਂ ਅਸੀਂ ਮੇਨਲੀ ਜਿਹੜਾ ਰਾਸ਼ਨ ਪਾਣੀ ਆ ਉਹ ਤਾਂ ਹਰ ਕੋਈ ਲੈ ਕੇ ਆ ਰਿਹਾ, ਅਸੀਂ ਨਾਲ ਨਾਲ ਮੈਡੀਸਨਸ, ਜਿਵੇਂ ਔਰਤਾਂ ਦੇ ਲਈ ਕੁਛ ਸਮਾਨ, ਉਹਨਾਂ ਦੀ ਬੇਸਿਕ ਨੀਡਸ ਹੁੰਦੀਆਂ ਨੇ, ਜਾਂ ਬੱਚਿਆਂ ਦੇ ਲਈ ਕੁਛ ਵੀ ਉਹਨਾਂ ਦੇ ਬੇਸਿਕ ਨੀਡਸ ਹੈਗੇ ਨੇ, ਠੀਕ ਹੈ, ਉਹ ਅਸੀਂ ਸਾਰਾ ਸਮਾਨ ਇੱਥੇ ਲੈ ਕੇ ਆਏ ਹਾਂ। ਅਤੇ ਅਸੀਂ ਮੇਨਲੀ ਸ਼ਹਿਜ਼ਾਦਾ ਪਿੰਡ, ਜੱਟਾ ਪਿੰਡ ਅਤੇ ਕਮਾਲਪੁਰਾ ਏਰੀਆ ਦੇ ਵਿੱਚ ਆਏ ਹੈਗੇ ਹਾਂ।
ਇਹ ਲਾਸਟ ਪੁਆਇੰਟ ਹੈ ਜੀ ਜਿੱਥੋਂ ਬੰਨ ਟੁੱਟਿਆ ਸੀ।
ਇਹ ਰਾਵੀ ਦੇ ਕਿਨਾਰੇ ਲਾਸਟ ਪੁਆਇੰਟ ਆ ਜਿੱਥੋਂ ਬੰਨ੍ਹ ਟੁੱਟਿਆ ਸੀ, ਉੱਥੇ ਅਸੀਂ ਮੌਜੂਦ ਖੜ੍ਹੇ ਹਾਂ ਇਸ ਟਾਈਮ 'ਤੇ।
ਜੀ। ਠੀਕ।